ਅਟੈਕ ਹੋਰ ਉਹਨਾਂ ਨੇ ਇੱਥੇ ਕਰਨੇ ਨੇ। ਤਾਂ ਇਹ ਵੀ ਉਹਨਾਂ ਦੀ ਇੱਕ ਬਹੁਤ ਵੱਡੀ ਪਲੈਨਿੰਗ ਦਾ ਹਿੱਸਾ ਏ ਜਿਹੜੀ ਉਹਨਾਂ ਨੇ ਕੀਤੀ ਆ। 90 ਤੋਂ 31 ਕਰਤੇ, 31 ਦੇ ਵਿੱਚੋਂ ਮੈਂ ਜ਼ਿਆਦਾ ਡਿਟੇਲ 'ਚ ਨਹੀਂ ਜਾਂਦਾ, ਜ਼ਿਆਦਾਤਰ ਉਹ ਰਹਿ ਗਏ ਜਿਹੜੇ ਨੋਮੀਨੇਟ ਹੋਣਗੇ। ਨੋਮੀਨੇਟ ਉਹ ਹੋਣਗੇ ਜਿਹੜੇ ਵੀਸੀ ਦੀ ਪਾਵਰ ਹੋਊਗੀ, ਵੀਸੀ ਉਹ ਲੱਗੂਗਾ ਜਿਹੜਾ ਕੇਂਦਰ ਕਹੂਗਾ। ਤਾਂ ਕੁੱਲ ਮਿਲਾ ਕੇ ਉਹਨਾਂ ਦਾ ਬੇਸਿਕ ਏਜੰਡਾ ਇਹੀ ਆ ਵੀ ਜਿਹੜੀ ਸੈਨੇਟ ਆ ਘਟ ਜੇ, ਘਟ ਕੇ ਜਿੰਨੇ ਬੰਦੇ ਆ ਸਾਰੇ ਉਹਨਾਂ ਦੇ ਆਪਦੇ ਰਹਿ ਜਾਣ। ਤਾਂ ਪਰ ਇੱਕ ਗੱਲ ਮੈਂ ਆਪਣੇ ਵੱਲੋਂ ਵੀ ਕਲੀਅਰ ਕਰ ਦਿਆਂ, ਮੇਰੀ ਡਾਇਰੈਕਟ ਸਿੱਧੀ ਇਹ ਲੜਾਈ, ਜਿਵੇਂ ਤੁਸੀਂ ਗੱਲ ਕੀਤੀ ਵੀ ਆਪਣੀ ਪੰਜਾਬ ਯੂਨੀਵਰਸਿਟੀ ਦੀ ਨਹੀਂ, ਇਹ ਜਲੰਧਰ ਦੀ ਵੀ ਆ, ਇਹ ਅੰਮ੍ਰਿਤਸਰ ਦੀ ਵੀ ਆ। ਤੇ ਜਲੰਧਰ ਯੂਨੀਵਰਸਿਟੀ ਦੇ ਵਿੱਚ ਵੀ ਜਦੋਂ ਮੈਨੂੰ ਜਾਣ ਦਾ ਮੌਕਾ ਮਿਲਿਆ, ਉੱਥੇ ਵੀ ਸੇਮ ਲੜਾਈ ਸੀ। ਮੈਂ ਓਪਨ ਸਟੇਜ ਤੇ ਨਹੀਂ ਕਹਿਣਾ ਚਾਹੁੰਦਾ, ਉੱਥੇ ਆਰਐਸਐਸ ਦੇ ਵਿਰੁੱਧ ਇੱਕ ਬੜਾ ਵੱਡਾ, ਅਸੀਂ ਪੂਰੇ 4 ਮਹੀਨਿਆਂ ਦੀ ਜੱਦੋਜਹਿਦ ਤੋਂ ਬਾਅਦ ਇੱਕ ਜਮਾ, ਜੇ ਆਪਾਂ ਦੇਸੀ ਭਾਸ਼ਾ 'ਚ ਮੈਂ ਕਹਿ ਦਿਆਂ ਪਿੰਡਾਂ 'ਚੋਂ ਆਉਣਾ, ਤਾਂ ਅਸੀਂ ਇੱਕ ਟੋਪੀ ਵਾਲਾ ਕਹਿ ਲਓ ਉੱਥੇ ਵਿਚਾਲੇ, ਇਹਨਾਂ ਦੇ ਵਿਚਾਲੇ ਗੱਡਤਾ, ਜਿਹੜਾ ਆਪਣਾ ਬੰਦਾ ਏ, ਪੰਜਾਬ ਦੇ ਪੱਖ ਦਾ ਬੰਦਾ ਏ। ਤਾਂ